ਸਰ ਸਿੰਘ ਜੀ ਹਵਾਰਾ ਦੀ ਘੜਾ ਕੋਈ ਜ਼ਮੀਨ ਦਾ ਵਾਟ ਦਾ ਰੌਲਾ ਸੀ ਉਹ ਦੇਖੋ ਪਤਾ ਨਹੀਂ ਕਿੰਨੇ ਕੱਜ ਸਰੀਰ ਇੱਥੇ ਹੋਣੇ ਨਹੀਂ ਸੀ ਜੋ ਉਸ ਵੇਲੇ ਬਿਆਨ ਤੇ ਪੁੱਟੜ ਦਾ ਸੌਦਾ ਨਾ ਲਾਉਂਦੇ ਤਨ ਕੁਰਬਾਨੀ ਉਹਨਾਂ ਦੀ 30-30 ਸਾਲ ਹੋ ਗਏ ਜਿੰਨਾ ਵਿੱਚ ਕਿੱਦਾਂ ਕਾਲ ਕੋਠਣੀਆਂ 'ਚ ਬੈਠੇ ਆ ਅਸੀਂ ਸਿੰਘਾਂ ਦਾ ਸਦਾ ਮਾਰਾ ਕਹਿੰਦੇ ਪਹਿਲਾ ਮਾਰਨ ਕਬੂਲ ਕਰ ਜੀਵਨ ਕੀ ਛੜਿਆਸ ਹੋਈ ਸਕਲਾ ਕਿ ਰੇਣਕਾ ਤਾ ਆਓ ਹਮਾਰੇ ਪਾਸ ਸਾਡੀ ਤਾਂ ਜ਼ਿੰਦਗੀ ਮੌਤ ਤੋਂ ਸ਼ੁਰੂ ਹੁੰਦੀ ਆ ਮਰਨਾ ਡਰਨਾ ਕਦੇ ਨਹੀਂ ਆ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਸਾਡੇ ਲਈ ਵਾਰਿਆ ਆਪਣੇ ਸੁੱਖ ਆਰਾਮ ਤੇ ਅੱਗੇ ਗੁਰੂ ਸਾਹਿਬ ਨੇ ਇੱਥੇ ਥੋੜੇ ਜਿਹੜੇ ਜੀ ਮਾਰੇ ਸੀ ਕਿਹੜੇ ਸੰਘਰਸ਼ ਦੇ ਦੁਆਰ ਮਾਰੇ ਗਏ ਜਦੋਂ 1984 ਜੋ ਅਟੈਕ ਹੋਇਆ ਹਰਮੰਦਰ ਸਾਹਿਬ ਤੇ ਉਹ ਅਟੈਕ ਹੋਣ ਦਾ ਕਾਰਨ ਦੇਖਿਆ ਆਪਾਂ ਕਿ ਸੰਜਨਾਰ ਸਿੰਘ ਪਿੰਡਰਾਂ ਵਾਲਿਆਂ ਨੇ ਆਨੰਦਪੁਰ ਸਾਹਿਬ ਦਾ ਮਤਾਂ ਲੈ ਆਂਦਾ ਸੀ ਉਥੇ ਧਰਮ ਯੁੱਧ ਮੋਰਚਾ ਲੱਗਿਆ ਸੀ ਪੰਜਾਬ ਦੇ ਬਾਦ ਅਧਿਕਾਰਾਂ ਦੇ ਸੰਤ ਲੜਾਈ ਲੜਦੇ ਸੀ ਜਿਹੜੀ ਅੱਜ ਕਿਸਾਨ ਜਥੇਬੰਦੀਆਂ ਉਹਨਾਂ 2020 ਵਿੱਚ ਲੜ ਕੇ ਆਈਆਂ 21 ਜਿ ਇਹਨਾਂ ਨੇ ਕਾਨੂੰਨ ਵਾਪਸ ਲਏ ਮੋਦੀ ਸਰਕਾਰ ਨੇ ਤੇ ਇਹੀ ਸੰਤਾ ਦੀ ਲੜਾਈ ਸੀ ਅਸੀਂ ਉਸ ਵੇਲੇ ਸਮਝ ਨਹੀਂ ਸਕੇ ਸਾਡੇ ਪਰਿਵਾਰ ਦੇ ਵੀ ਮਤਲਬ ਮੈਂਬਰ ਇਸ ਸੰਘਰਸ਼ ਵਿੱਚ ਖੁੱਦੇ ਆ ਮੇਰੀ ਭੈਣ ਸੀ ਤੇ ਮੇਰਾ ਦੋ ਬ੍ਰਦਰ ਸ਼ਹੀਦ ਹੋਏ ਆ ਭਾਜੀ ਸਿਰਮਿੰਦਰ ਸਿੰਘ ਟੈਣੀ ਉਹ ਸ਼ਹੀਦ ਹੋਏ ਆ ਰਾਕੂਮੀਮ ਸਾਹ ਮੋਰਚੇ ਲਈ ਜਿੱਥੇ ਕਿ ਫਤਿਹਗੜ ਸਾਹਿਬ ਸ਼ਹੀਦਾ ਦੀ ਧਰਤੀ ਤੋਂ ਤੁਸੀਂ ਦੇਖ ਸਕਦੇ ਹੋ ਕਿ ਅਰਦਾਸ ਕਰਨ ਉਪਰੰਤ ਜਿਹੜਾ ਕਿ ਇਹ ਖਾਲਸਾਈ ਕੇਸਰੀ ਨਿਸ਼ਾਨਾ ਦੇ ਨਾਲ ਰੋਜ਼ ਮਾਰਚ ਸ਼ਾਂਤਮਈ ਰੋਜ਼ ਮਾਰਚ ਤੁਸੀਂ ਦੇਖ ਸਕਦੇ ਹੋ ਕਿ ਫਤਿਹਗੜ ਸਾਹਿਬ ਤੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਰਵਾਨਾ ਹੋ ਰਿਹਾ ਹੈ ਗੱਲਬਾਤ ਵੀ ਕਰਾਂਗੇ ਪ੍ਰੀਤਮ ਕੌਰ ਜਟਾਣਾ ਪਹੁੰਚੇ ਨੇ ਬੀਬੀ ਇਹਨਾਂ ਦੀ ਜਿਹੜੀ ਕਿ ਪਰਿਵਾਰ ਨੂੰ ਵੀ ਜਿੱਥੇ ਕਿ ਇਹਨਾਂ ਦੇ ਪੰਜ ਜੀ ਸ਼ਹੀਦ ਕਰ ਦਿੱਤੇ ਗਏ ਸਨ ਗੱਲਬਾਤ ਕਰਦੇ ਉਹਨਾਂ ਦਾ ਕੀ ਕਹਿਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਰੋਡਾ ਜੀ ਪ੍ਰੀਤਮ ਕੌਰ ਜਟਾਣਾ ਪ੍ਰੀਤਮ ਇੱਥੇ ਥੋੜੇ ਜਿਹੜੇ ਜੀ ਮਾਰੇ ਸੀ ਕਿਲੇ ਸੰਘਰਸ਼ ਦੇ ਦੌਰਾਨ ਮਾਰੇ ਗਏ ਜਦੋਂ 1984 ਚ ਅਟੈਕ ਹੋਇਆ ਹਰਮੰਦਰ ਸਾਹਿਬ ਤੇ ਉਹ ਅਟੈਕ ਹੋਣ ਦਾ ਕਾਰਨ ਦੇਖਿਆ ਆਪਾਂ ਕਿ ਸੰਜਨਰ ਸਿੰਘ ਭਿੰਡਰਾਂ ਵਾਲਿਆਂ ਨੇ ਆਨੰਦਪੁਰ ਸਾਹਿਬ ਦਾ ਮਤਲ ਲੈ ਆਂਦਾ ਸੀ ਉਥੇ ਧਰਮ ਯੁੱਧ ਮੋਰਚਾ ਲੱਗਿਆ ਸੀ ਤੇ ਪੰਜਾਬ ਦੇ ਵਾਧ ਅਧਿਕਾਰਾਂ ਦੀ ਸੰਤ ਲੜਾਈ ਲੜਦੇ ਸੀ ਜਿਹੜੀ ਅੱਜ ਕਿਸਾਨ ਜਥੇਬੰਦੀਆਂ ਉਹ 2020 ਵਿੱਚ ਲੜ ਕੇ ਆਈਆਂ 21 ਚ ਇਹਨਾਂ ਨੇ ਕਾਨੂੰਨ ਵਿਵਸਲੇ ਮੋਦੀ ਸਰਕਾਰ ਨੇ ਤੇ ਇਹੀ ਸੰਤਾ ਦੀ ਲੜਾਈ ਸੀ ਅਸੀਂ ਉਸ ਵੇਲੇ ਸਮਝ ਨਹੀਂ ਸਕੇ ਪਿੰਡਰਾਣਾ ਦੇ ਸੰਤਾਂ ਦੀ ਵੀ ਅਨੰਦਪੁਰ ਸਾਹਿਬ ਦਾ ਮਤਾ ਕੀ ਸੀ ਤੇ ਅੱਜ ਦੇਖੋ ਅਸੀਂ ਥਾਂ ਥਾਂ ਧਰਨੇ ਲਈ ਬੈਠੇ ਹ ਜੇ ਕਾਸ਼ ਉਸ ਵੇਲੇ ਕਿਤੇ ਅਸੀਂ ਸੰਤ ਜਨੈ ਸਿੰਘ ਜੀ ਪਿੰਡਰਾਣਾ ਵਾਲੇ ਦਾ ਸਾਥ ਦਿੱਤਾ ਹੁੰਦਾ ਸਾਨੂੰ ਆ ਦਿਨ ਨਾ ਦੇਖਣੇ ਪੈਂਦੇ ਉਦੋਂ ਫੇਰ ਜਦੋਂ ਖਾੜਕੂ ਖਾੜਕੂ ਸੰਘਰਸ਼ ਸ਼ੁਰੂ ਹੋਇਆ ਹਥਿਆਰਬੰਦ ਉਦੋਂ ਸਾਡੇ ਪਰਿਵਾਰ ਦੇ ਵੀ ਮਤਲਬ ਮੈਂਬਰ ਇਸ ਸੰਘਰਸ਼ ਵਿੱਚ ਖੁੱਦੇ ਆ ਮੇਰੀ ਭੈਣ ਸੀ ਤੇ ਮੇਰਾ ਦੋ ਬ੍ਰਦਰ ਸ਼ਹੀਦ ਹੋਏ ਆ ਭਾਜੀ ਸਿਰਮਿੰਦਰ ਸਿੰਘ ਟੈਣੀ ਉਹ ਸ਼ਹੀਦ ਹੋਏ ਆ ਕੀ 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 ਨਾਮ ਸੀ ਉਹਨਾਂ ਦੇ ਇਹ ਸ਼ਹੀਦ ਹੋਏ ਭੈਣ ਮਨਜੀਤ कौर ਤੇ ਭਾਜੀ ਰਮਿੰਦਰ ਸਿੰਘ ਟੈਣੀ ਜਲੰਧਰ ਉਹਨਾਂ ਨੂੰ ਵਿਆਹੇ ਹੋਏ ਸੀ ਤੇ ਉਹਨਾਂ ਦੇ ਬੱਚਾ ਹੋਣ ਵਾਲਾ ਸੀ ਉਸਨੇ ਮਾਠ ਮਹੀਨੇ ਦੇ ਪ੍ਰੈਗਨੈਂਟ ਸੀ ਦੋ ਮੇਰੇ ਭਰਾ ਸ਼ਹੀਦ ਹੋਏ ਆ ਇੱਕ ਜਸਵੀਰ ਸਿੰਘ ਇੱਕ ਮੁਖਤਿਆਰ ਸਿੰਘ ਮੁਖਤਿਆਰ ਸਿੰਘ ਨੂੰ ਗਿੱਲ ਚੌਂਗ ਲੁਧਿਆਣੇ ਤੋਂ ਚੱਕ ਲਿਆ ਸੀ ਉਸ ਵੇਲੇ ਐਸਐਸਪੀ ਚੜੋਪਾਦੇਆ ਸੀ ਤੇ ਉਸ ਵੇਲੇ ਉਸ ਦੀ 14-15 ਕ ਸਾਲ ਦੀ ਉਮਰ ਸੀ ਉਹ ਸਕੂਟਰਾਂ ਦੀ ਦੁਕਾਨ ਦਾ ਕੰਮ ਸਿੱਖਦਾ ਸੀ ਤੇ ਉਹਨੂੰ ਅੱਜ ਤੱਕ ਅਸੀਂ ਉਹਦੇ ਅੰਤਮ ਅਰਦਾਸ ਨਹੀਂ ਕਰ ਸਕਾ ਕਿ ਕਿਵੇਂ ਸ਼ਹੀਦ ਕੀਤਾ ਹੈ ਕਿਵੇਂ ਦੇਖ 1910 ਮਈ 1992 ਨੂੰ ਲੁਧਿਆਣੇ ਗਿੱਲ ਚੌਂਕ ਤੋਂ ਗ੍ਰਿਫਤਾਰ ਕੀਤਾ ਸੀ ਤੇ ਚਲੋ ਮਹਾਰਾਜ ਦੀ ਕਿਰਪਾਏ ਪੰਜ ਜੀ ਸ਼ਹੀਦ ਕੀਤੇ ਨੇ ਅੱਜ ਤੁਹਾਨੂੰ ਡਰ ਨਹੀਂ ਲੱਗਦਾ ਫਿਰ ਤੁਸੀਂ ਬੰਦੀ ਸਿੰਘਾਂ ਦੀ ਜਵੇਂ ਰਿਹਾਈ ਤੋਂ ਲੈ ਕੇ ਆ ਰਹੇ ਨਹੀਂ ਡਰ ਕਾਦਾ ਅਸੀਂ ਜੰਮੇ ਹੀ ਇਸ ਉਹਦੇ ਚ ਸਿੱਖ ਸੰਘਰਸ਼ ਦਾ ਮਹਾਰਾ ਕਹਿੰਦੇ ਪਹਿਲਾ ਮਾਰਨ ਕਬੂਲ ਕਰ ਜੀਵਨ ਕੀ ਛੜਿਆਸ ਹੋਈ ਸਕਲਾ ਕਿ ਰੇਣਕਾ ਤਾ ਆਓ ਹਮਾਰੇ ਪਾਸ ਸਾਡੀ ਤਾਂ ਜ਼ਿੰਦਗੀ ਮੌਤ ਤੋਂ ਸ਼ੁਰੂ ਹੁੰਦੀ ਆ ਮਰਨਾ ਡਰਨਾ ਕਦੇ ਨਹੀਂ ਆ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਸਾਡੇ ਲਈ ਵਾਰਿਆ ਆਪਣੇ ਸੁੱਖ ਆਰਾਮ ਤੇ ਆਗੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੀ ਲੋੜ ਸੀ ਆਪਣਾ ਘਰ-ਬਾਰ ਤੇ ਆਗਣ ਦੀ ਆਪਣੇ ਬੱਚੇ ਆਪਣੇ ਪਰਿਵਾਰ 22 ਮੈਂਬਰ ਸਾਡੇ ਲਈ ਸ਼ਹੀਦ ਕਰਾਏ ਆ ਅਸੀਂ ਤਾਂ ਪੈਦਾ ਹੀ ਉਸ ਅਸੀਂ ਤੁਹਾਨੂੰ ਮਤਲਬ ਆਪਣੇ ਆਪ ਨੂੰ ਸਮਝਦੇ ਆ ਖੁਸ਼ਕਿਸਮਤ ਆਲੇ ਅਸੀਂ ਸਿੱਖ ਕੌਮ 'ਚ ਫਾਇਦਾ ਹੋਇਆ ਸਾਨੂੰ ਇਹ ਸੰਘਰਸ਼ ਦਾ ਰਾਹ ਮਿਲਿਆ ਹੈ ਗੁਰੂ ਸਾਹਿਬ ਦੀ ਕਿਰਪਾ ਹੈ ਜਿੰਨਾ ਚਿਰ ਸਾਹ ਹੈਗੇ ਅਸੀਂ ਲੜਦੇ ਰਹਾਂਗੇ ਆਪਣੇ ਵੀਰਾਂ ਲਈ ਜਿਹੜੇ ਬੰਦੀ ਸਿੰਘ ਉਹਨਾਂ ਨੇ ਕੌਮ ਪਿੱਛੇ ਲੜਾਈਆਂ ਲੜੀਆਂ ਹੈ ਭਾਈ ਜਗਤਾਰ ਸਿੰਘ ਜੀ ਹਵਾਰਾ ਦੀ ਘੜਾ ਕੋਈ ਜ਼ਮੀਨ ਦਾ ਵਟਾ ਦਾ ਰੌਲਾ ਸੀ ਉਹ ਦੇਖੋ ਪਤਾ ਨਹੀਂ ਕਿੰਨੇ ਕੱਜ ਸਰੀਰ ਇੱਥੇ ਹੋਣੇ ਨਹੀਂ ਸੀ ਜੇ ਉਸ ਵੇਲੇ ਬਿਆਨ ਤੇ ਪੁੱਟੜ ਦਾ ਸੌਦਾ ਨਾ ਲਾਉਂਦੇ ਤਾਂ ਕੁਰਬਾਨੀ ਉਹਨਾਂ ਦੀ 30-30 ਸਾਲ ਹੋ ਗਏ ਜੇਲ੍ਹਾਂ ਵਿੱਚ ਕਿੰਦਾ ਕਾਲ ਕੋਠੜੀਆਂ 'ਚ ਬੈਠੇ ਆ ਗੁਰੂ ਸਾਹਿਬ ਦੀ ਕਿਰਪਾ ਹੈ ਅੱਜ ਉਹਨਾਂ ਤੋਂ ਹੀ ਪ੍ਰੇਰਣਾ ਸਾਨੂੰ ਮਿਲਦੀ ਆ ਦੇਖੋ ਕਿੰਨੇ ਔਖੇ ਸਮੇਂ ਉਹਨਾਂ ਨੇ ਆਪਣੇ ਸਰੀਰਾਂ ਦੇ ਤਸ਼ੱਦਦ ਵੀ ਸਹਏ ਆ ਤੇ ਅੱਜ ਫੇਰ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਕਰਦੇ ਆ ਡਰਨ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਆ ਸਿੱਖ ਦੀ ਜੀਵਨ ਮਤਲਬ ਮੌਤ ਤੋਂ ਸ਼ੁਰੂ ਹੁੰਦਾ ਹੈ ਇਹ ਸਰ ਬੀਬੀ ਪ੍ਰੀਤਮ ਕੌਰ ਜਟਾਰਾ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਜਿਹੜੇ ਪੰਜ ਜੀਸੀ ਸ਼ਹੀਦ ਕਰ ਦਿੱਤੇ ਗਏ ਸਨ ਤੇ ਅੱਜ ਉਹ ਫਿਰ ਬੰਦੀ ਸਿੰਘਾਂ ਦੀ ਰਿਹਾਈ ਲਈ ਜਿੱਤੇ ਸੰਘਰਸ਼ ਹੁੰਦਾ ਉੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਗਾਉਂਦੇ ਨੇ ਪੱਤੇਗੜ੍ਹ ਸਾਹਿਬ ਤੋਂ ਗੁਰਦਰਾ ਜੋਤੀਸਰ ਜੀ ਦੇ ਸੇਧਾ ਦਿਓ ਕਿ ਜਿਹੜਾ ਕਿ ਇਹ ਕੌਮੀ ਇਨਸਾਫ਼ ਮੋਰਚਾ ਅਰਦਾਸ ਕਰਨੋਂ ਪ੍ਰੰਤ ਮੋਹਾਲੀ ਦੇ ਵੱਲ ਚੰਡੀਗੜ੍ਹ ਵੱਲ ਇਹ ਰਵਾਨਾ ਹੋਵੇਗਾ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਨਤਰਤ ਹੋਏ ਕੌਮੀ ਇਨਸਾਫ਼ ਮੋਰਚਾ ਅਰਦਾਸ ਕਰਨ ਲਈ ਵਿੱਚ ਸਮੂਲਿਤ ਕੀਤੀ ਜਾਵੇਗੀ ਪੱਤੇਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੜ ਦੇ ਵਿਸ਼ੇ ਰਿਪੋਰਟ